ਬਾਵਾਂ ਦਾ ਘਰ ਕੋ ਦਵਾਰਾਂ ਨਹੀਂ ਮਰਦੇ ਰੱਬਾ ਇੰਨਾ ਵੀ ਨਾ ਕਹਿਰ ਵਖਾ ਪਹਿਲਾਂ ਮਾਂ ਖੋਹੀ ਹੁਣ ਪਿਓ ਖੋ ਲਿਆ ਦੱਸ ਹੁਣ ਮੇਰੇ ਪੱਲੇ ਕੀ ਭੰਡਾ ਗਿਆ ਉੱਥੇ ਡੇਰੀ ਮਾ ਡੇਰੀ ਉੱਥੇ ਪੰਜਾਬੀ ਗਾਇਕ ਖਾਨ ਸਾਹਿਬ ਹਾਲੇ ਆਪਣੀ ਮਾਂ ਦੀ ਮੌਤ ਦੇ ਸਦਮੇ ਚੋਂ ਬਾਹਰ ਵੀ ਨਹੀਂ ਨਿਕਲੇ ਸੀ ਕਿ ਉਹਨਾਂ ਤੇ ਇੱਕ ਹੋਰ ਦੁੱਖਾਂ ਦਾ ਪਹਾੜ ਟੁੱਟ ਗਿਆ ਖਾਨ ਸਾਹਿਬ ਦੇ ਪਿਤਾ ਵੀ ਇਸ ਜਹਾਨ ਤੋਂ ਤੁਰ ਗਏ ਮਸ਼ਹੂਰ ਪੰਜਾਬੀ ਗਾਇਕ ਖਾਨ ਸਾਹਿਬ ਦੇ ਪਿਤਾ ਇਕਬਾਲ ਮੁਹੰਮਦ ਇਸ ਫਾਨੀ ਸੰਸਾਰ ਨੂੰ ਅਲਵਿਦਾ ਹਕ ਗਏ ਉਹਨਾਂ ਨੂੰ ਬੜੇ ਹੀ ਗਮਗੀਨ ਮਾਹੌਲ ਵਿੱਚ ਕਪੂਰਥਲਾ ਦੇ ਉਹਨਾਂ ਦੇ ਜੱਦੀ ਪਿੰਡ ਭੰਡਾਲ ਦੋਨਾਂ 'ਚ ਸਪੁਰਦ ਦੇ ਖਾਕ ਕੀਤਾ ਗਿਆ ਆਪਣੇ ਪਿਓ ਦੀ ਮ੍ਰਿਤਕ ਦੇਹ ਨੂੰ ਮੋਢਾ ਦੇਣ ਸਮੇਂ ਖਾਨ ਸਾਹਿਬ ਬੇहद ਪਾਵਕ ਨਜ਼ਰ ਆਏ ਤੇ ਆਪਣੇ ਮਾਪਿਆਂ ਨੂੰ ਸਾਂਭਣ ਦਾ ਸਨੇਹਾ ਦਿੰਦੇ ਨਜ਼ਰ ਆਏ ਘਰ ਇਹੇ ਅਸਲੀ ਇੱਥੇ ਜਾਣਾ ਹਰੇਕ ਨੇ ਕਿਸੇ ਨੇ ਇਹ ਤੋਂ ਇਲਾਵਾ ਕਿਸੇ ਕੋਠੀ 'ਚ ਨਹੀਂ ਰਹਿ ਜਾਣਾ ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲਿਓ ਮੀਡੀਆ ਵਾਲਿਓ ਦਿਖਾ ਦਿਓ ਕਬਰ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰਿਆਂ ਨੇ ਇੱਥੇ ਜਾਣਾ ਸੋ ਇਹ ਨਹੀਂ ਹੋਣਾ ਪਾ ਜੀ ਉਧਰ ਦੀ ਆਜੋ ਪਾ ਜੀ ਸੋ ਇਹ ਕਰਕੇ ਸਾਡਾ ਆਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਕਿੱਥੇ ਹੋਣ ਜਾ ਰਹੇ ਅੱਜ ਅੱਲਾ ਨੇ ਉਹਨੂੰ ਇਕੱਠਾ ਕਰ ਦਿੱਤਾ ਅੱਜ ਇਕੱਲੇ-ਇਕੱਲੇ ਰਹਿ ਨਹੀਂ ਸਕੇ ਇਕੱਲੇ-ਇਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਹੀਰ ਰਾਂਝਾ ਲੱਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਜ਼ਲੀ ਮੇਰੇ ਮਾਪੇ ਮਾਪੇ ਜਿਹਨਾਂ ਨੇ ਇਸਕ ਇਹ ਹੁੰਦਾ ਇਸਕ 15 ਦਿਨ ਵੀ ਨਹੀਂ ਗੱਡੇ 15 ਦਿਨ ਵੀ ਨਹੀਂ ਗੱਡੇ ਮੇਰੀ ਮੋਹ ਮੇਰੇ ਬਾਪ ਨੇ ਮੇਰੀ ਬਾਹੋਂ ਬਿਨਾ ਬਾਕੀ ਮੈਨੂੰ ਮਾਫੀ ਦਿਓ ਮਰਮ ਅੱਜ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਇਹਨਾਂ ਨੜਾਉਂਦਾ ਸੀ ਐਵੇਂ ਤਾਂ ਕਰਕੇ ਸਿਰ ਮਾਰ ਕੇ ਨੜਾਇਆ ਅੱਜ ਅਸੀਂ ਆਪਣੇ ਬਾਪ ਨੂੰ ਇਦਾਂ ਦਾ ਸਿਰ ਮਾਰ ਕੇ ਨੜਾਇਆ ਇਹ ਬੱਚਾ ਲਈ ਫਿਲਿੰਗ ਦਿੰਦਾ ਬਿਤਾ ਇੱਕ ਬੱਚੇ ਨੂੰ ਲੜਾਈ ਨਾ ਉਹ ਦੰੜਾ ਆਪਣੇ ਬਾਪ ਨੂੰ ਅਸੀਂ ਮੇਰੇ ਮੈਂ ਤੇ ਆਦਾਂ ਨੂੰ ਤੁਸੀਂ ਆਪਣੇ ਮਾਵਾਪੂਰ ਉਹਨਾਂ ਦਾ ਖਿਆਲ ਰੱਖੋ ਆਪਣੇ ਬਾਵਾਪ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਰਦੇ ਇਹ ਕਦੀ ਨਹੀਂ ਹੋਣੇ ਦੁਆਰਾ ਪਲੀਜ਼ ਆਪਣੇ ਮਾਪਿਆਂ ਦਾ ਖਿਆਲ ਰੱਖੋ ਤੁਸੀਂ ਬੋਲਣ ਕਦੀ ਉੱਚੀ ਵਾਲਾ ਨਾ ਬੋਲੋ ਬੋਲਣ ਉੱਚੀ ਵਾਲਾ ਬੋਲੋ ਸਮਝਦੇ ਗਾ ਬੋਲਣਾ ਪਰ ਅੱਲਾ ਵੀ ਇਸ ਚੀਜ਼ ਦੀ ਜ਼ਰੂਰਤ ਪੈਂਦਾ ਪਰ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਪਿਆਂ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੋਲੂਗਾ ਉਹ ਰੋਲੂਗਾ ਉਹ ਕਿੰਨੀ ਹੋ ਸਕਦੀ ਕਦੀ ਜਿਹਨੇ ਆਪਣੇ ਮਾਪਿਆਂ ਨੂੰ ਦੇ ਆਪਣੇ ਮਾਪਾਂ ਦਾ ਦਿਲ ਠੰਡਾ ਨਹੀਂ ਨਾ ਕੀਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਆ ਇੰਨਾ মিডিਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪੇ ਦੀ ਠੰਡੀ ਹਵਾ ਲਈ ਆ ਉਹਨਾਂ ਦੀ ਅਸੀਸਾਂ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਆ ਤਾਂ ਕਰਕੇ ਮਨਿਸਟਰ ਆ ਤਾਂ ਕਰਕੇ ਮੰਤਰੀ ਆ ਪਹਿਲਾਂ ਮਾਂ ਤੇ ਹੁਣ ਪਿਤਾ ਦੇ ਦੇਹਾਨ ਤੋਂ ਬਾਅਦ ਖਾਨ ਸਾਹਿਬ ਬੇਹਤ ਹੋ ਚੁੱਕੇ ਸੀ ਉਹਨਾਂ ਦੇ ਦੁੱਖ ਅੱਖਾਂ ਦੇ ਹੰਝੂ ਵੇਖੇ ਨਹੀਂ ਜਾ ਰਹੇ ਸੀ 13 ਅਕਤੂਬਰ ਨੂੰ ਮੁਹੰਮਦ ਇਕਬਾਲ ਜੋ ਫਗਵਾੜਾ ਸਥਿਤ ਆਪਣੇ ਘਰ ਵਿੱਚ ਸਨ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਤੇ ਦਿਹਾਂਤ ਹੋ ਗਿਆ ਪਰਿਵਾਰ ਦੇ ਨੇੜਲੇ ਲੋਕਾਂ ਦਾ ਕਹਿਣਾ ਹੈ ਕਿ ਇਕਬਾਲ ਮੁਹੰਮਦ ਇੱਕ ਧਾਰਮਿਕ ਤੇ ਬੇहद ਮਿਲਣਸਾਰ ਵਿਅਕਤੀ ਸੀ ਮਾਤਾ-ਨਾਂ ਦਾ ਬਾਪੂ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਤੇ ਇੰਦਾ ਤੱਕ ਜੀ ਮਹਿਸੂਸ ਹੀ ਨਹੀਂ ਹੋਇਆ ਖਾਨ ਸਾਹਿਬ ਦੇ ਮੰਮੀ ਡੈਡੀ ਆ ਇੰਦਾ ਲੱਗਦਾ ਸੀ ਆਪਣੀ ਆ ਇੰਨਾ ਜ਼ਿਆਦਾ ਪਿਆਰ ਸੀ ਤੇ ਤੁਹਾਨੂੰ ਪਤਾ ਹੀ ਆ ਬਹੁਤ ਦੁੱਖ ਨਿਕੜੀ ਆ ਜੀ ਕੋ ਸੰਜਤ ਤੋਂ ਬਾਹਰ ਹੋ ਗਿਆ ਸਾਰਾ ਹੀ ਕੁਝ ਦਿਨ ਪਹਿਲਾਂ ਮਾਤਾ ਛੱਡ ਕੇ ਚਲ ਗਏ ਤੇ ਹੁਣ ਬਾਪੂ ਦੱਸ ਦਈਏ ਕਿ ਖਾਨ ਸਾਹਿਬ ਦੀ ਮਾਂ ਸਲਮਾ ਪਰਵੀਨ ਦਾ ਇਲਾਜ ਦੌਰਾਨ ਲੰਬੀ ਬਿਮਾਰੀ ਤੋਂ ਬਾਅਦ 25 ਸਤੰਬਰ 2025 ਨੂੰ ਦਿਹਾਂਤ ਹੋ ਗਿਆ ਸੀ ਉਹਨਾਂ ਦੇ ਜਾਣ ਤੋਂ ਬਾਅਦ ਖਾਨ ਸਾਹਿਬ ਦੇ ਪਿਤਾ ਬੇਹੱਦ ਸਦਮੇ ਵਿੱਚ ਸਨ ਤੇ ਹੁਣ ਉਹ ਵੀ ਇਸ ਸੰਸਾਰ ਨੂੰ ਅਲਵਿਦਾ ਆ ਗਏ ਪਿਤਾ ਨੂੰ ਸਪੁਰਦ ਦੇ ਖਾਕ ਕਰਦੇ ਆਂ ਖਾਨ ਸਾਹਿਬ ਵਾਰ-ਵਾਰ ਬਸ ਇਹੋ ਕਹਿੰਦੇ ਨਜ਼ਰ ਆਏ ਕਿ ਦੁਨੀਆਂ ਦੀ ਆਖਰੀ ਸੱਚਾਈ ਇਹੋ ਹੀ ਹੈ ਇਸੇ ਲਈ ਆਪਣੇ ਮਾਪਿਆਂ ਨੂੰ ਸੰਭੋ ਉਹਨਾਂ ਨੂੰ ਪਿਆਰ ਕਰੋ ਸਤਿਕਾਰ ਕਰੋ ਕਪੂਰਥਲਾ ਤੋਂ ਚਰਨਜੀਤ ਸਿੰਘ ਢਿੱਲੋਂ ਦੀ ਰਿਪੋਰਟ